ਗਰਲਾਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ?
ਹਾਂਜੀ।
ਅੱਜ ਮੋਹਰਾ ਦਾ ਵੀ ਲਿਆਇਆ ਨਗੀਨਾ ਇੱਕ।
ਟੌਪ ਦਾ ਸੰਧੂ ਸਾਹਿਬ।
ਦੁੱਧ ਵੀ 15।
ਦੁੱਧ 15 ਕਿਲੋ, ਹਰਿਆਣੇ ਜਾਣ ਦੀ ਨਹੀਂ ਲੋੜ।
ਹਰਿਆਣੇ ਜਾਣ ਦੀ ਨਹੀਂ ਲੋੜ, ਤੇ ਮੰਨ ਕੇ ਚੱਲ ਵੀ ਸੂਈ ਵੀ ਤਾਜੀ।
ਹਾਂਜੀ, ਹਰਿਆਣੇ ਨਾ ਜਾਓ, ਡੱਲ ਆਓ।
ਡੱਲ ਆ ਜਾਓ ਹਨਾ ਬਾਰਡਰ ਤੇ।
ਹਰਿਆਣੇ ਵਾਲੀ ਲੈ ਜਾਓ। ਹਾਂਜੀ।
ਕਿਆ ਬਾਤ ਆ ਯਾਰ, ਬੜੀ ਸ਼ਾਨਦਾਰ ਮੈਂਹ ਸੱਜਣੋ, ਝੋਟੀ ਝੋਟੀ ਆ, ਦੂਜਾ ਸੂਆ, ਮਗਰ ਕੱਟਾ। ਤੇ ਆ ਆ ਗਈ ਪਾਕਿਸਤਾਨੀ ਬਲੱਡ ਲਾਈਨ।
ਇਹ ਸੰਧੂ ਸਾਹਿਬ ਪਾਕਿਸਤਾਨੀ ਨੀਲੀ ਰਾਵੀ।
ਜਮਾਂ ਹੀ ਤਾਰ ਦੇ ਅਗਲੇ ਤੋਂ ਫੜ ਲਿਆ ਕਿਤੋਂ।
ਹਾਂਜੀ, ਪਰਸੋਂ ਸ਼ਾਮ ਦੀ ਸੂਈ, 9 ਕਿਲੋ ਬੌਲੀ ਤਿਆਰ।
ਕਿਆ ਬਾਤ ਆ, ਪਰਸੋਂ ਦੀ ਸੂਈ ਤੇ 9 ਕਿਲੋ ਬੌਲੀ ਤਿਆਰ, ਰੇਟ ਉੜਦੀਆਂ ਵਾਲੇ।
ਹਾਂਜੀ, ਤੇ ਇੱਧਰ ਮਾਰੋ ਝਾਤ ਹੁਣ।
ਆਏ ਹਾਏ ਹਾਏ, ਨਿੱਕਾ ਜਿਹਾ ਸਿੰਗ ਹਨਾ, ਜਿਵੇਂ ਕਹਿ ਦਿੰਦਾ ਹੁੰਦਾ ਨਾ ਰੁਪਈਆ ਨਹੀਂ ਲੰਘਦਾ, ਤੇ ਇਹਦੇ ਕਹਿੰਦਾ ਚਵਾਨੀ ਨਹੀਂ ਲੰਘਦੀ।
ਬਿਲਕੁਲ ਨਿੱਕਾ, ਇਹਨੂੰ ਆਂਦੇ ਉਂਗਲ ਨਹੀਂ ਲੰਘਦੀ। ਹਾਂ ਹਾਂਜੀ, ਇਹ ਕੱਲ ਤੜਕੇ ਸੂਈ, ਇਹਦੇ ਮਗਰ ਵੀ ਕੱਟੀ, 11 ਕਿਲੋ ਬੋਲਾ ਹਾਜ਼ਰ।
ਵੇਖੋ, ਕਿਆ ਬਾਤ ਆ, ਬਾਹਲੀ ਖਰੀ ਆ।
ਬਾਹਲੀ ਖਰੀ ਟੌਪ ਦੀ।
ਕਿਆ ਬਾਤ ਆ। ਆ ਗਈ ਵਹਿੜ ਆਪਣੇ ਕੋਲੇ ਪਹਿਲਣ।
ਸੰਧੂ ਸਾਹਿਬ, ਇਹ ਤੇ ਗਿਫਟ ਹੀ ਆ ਗਿਆ ਤੇ।
ਗਿਫਟ ਰੇਟ ਇਹਦਾ ਵੀ ਛੋਟਾ ਜਿਹਾ।
ਇਹਨੂੰ ਅੱਜ 6 ਦਿਨ ਹੋਏ ਸੂਈ ਨੂੰ, 14 ਕਿਲੋ ਦੁੱਧ ਤਿਆਰ, ਪਹਿਲਾ ਸੂਆ, 50,000 ਦੀ ਦੇਣੀ ਹੈ।